ਦੋਸਤੋ, ਜ਼ਿਆਦਾਤਰ ਲੋਕ ਇਹ ਕਹਿੰਦੇ ਆ ਵੀ ਸਾਡੀ ਜ਼ਿੰਦਗੀ ਵਿੱਚ ਖੁਸ਼ ਨਹੀਂ, ਸਕੂਨ ਨਹੀਂ, ਸਾਡੀ ਜ਼ਿੰਦਗੀ ਵਿੱਚ ਕੋਈ ਸ਼ਾਂਤੀ ਨਹੀਂ। ਦੋਸਤੋ, ਅੱਜ ਮੈਂ ਇੱਕ ਤੁਹਾਨੂੰ ਬਹੁਤ ਸੋਹਣੀ ਕਹਾਣੀ ਸੁਣਾਉਂਗਾ ਜਿਹਦੇ ਨਾਲ ਤੁਸੀਂ ਮੰਨੋਗੇ ਵੀ ਸਾਡੀ ਜ਼ਿੰਦਗੀ ਵਿੱਚ ਹੈ ਤਾਂ ਬਹੁਤ ਕੁਝ, ਪਰ ਅਸੀਂ ਮਹਿਸੂਸ ਨਹੀਂ ਕਰਦੇ, ਅਸੀਂ ਉਹਨਾਂ ਤੋਂ ਭੱਜਦੇ ਫਿਰਦੇ ਹਾਂ। ਖੁਸ਼ੀਆਂ ਤਾਂ ਸਾਡੇ ਮਗਰ ਮਗਰ ਆ ਰਹੀਆਂ, ਪਰ ਅਸੀਂ ਖੁਸ਼ੀਆਂ ਤੋਂ ਭੱਜਦੇ ਫਿਰਦੇ ਹਾਂ। ਦੋਸਤੋ, ਕਹਾਣੀ ਸੁਣ ਕੇ ਅੱਜ ਹੀ ਤੁਹਾਡਾ ਮਾਈਂਡ ਹੈ ਜਿਹੜਾ ਬਦਲ ਜਾਊਗਾ ਤੇ ਅੱਜ ਹੀ ਤੁਸੀਂ ਖੁਸ਼ੀਆਂ ਮਨਾਉਣ ਦੇ ਲਾਇਕ ਹੋ ਜਾਓਗੇ। ਕਹਾਣੀ ਸੁਣੋ ਫਿਰ। ਦੋਸਤੋ, ਇੱਕ ਸਮੁੰਦਰ ਦੇ ਕਿਨਾਰੇ ਨਾ ਦੋ ਦੋਸਤ ਰਹਿੰਦੇ ਹੁੰਦੇ ਆ। ਉਹਨਾਂ ਦਾ ਕੰਮ ਪਤਾ ਕੀ ਹੁੰਦਾ? ਉਹਨਾਂ ਦਾ ਕੰਮ ਹੁੰਦਾ ਸੰਖ ਚੁਗਦੇ ਹੁੰਦੇ। ਜਿਹੜੇ ਸੰਖ ਨਹੀਂ ਹੁੰਦੇ ਜਿਹੜੇ ਬਾਬੇ ਪੂਰਦੇ ਆ, ਉਹ ਸਮੁੰਦਰ ਦੇ ਕਿਨਾਰੇ ਜਾ ਕੇ ਨਾ ਸੰਖ ਚੁਗਦੇ। ਉਹ ਸੰਖ ਜਿਹੜੇ ਚੁਗਣ ਵਿੱਚ ਚੁੱਕ ਕੇ ਉਹ ਜਾ ਕੇ ਬਾਜ਼ਾਰ ਵੇਚ ਆਉਂਦੇ ਆ ਤੇ ਉਹਨਾਂ ਤੋਂ ਜੋ ਪੈਸੇ ਮਿਲਦੇ ਆ, ਉਹ ਉਹਨਾਂ ਦਾ ਗੁਜ਼ਾਰਾ ਕਰਦੇ ਰਹਿੰਦੇ ਆ। ਦੋਸਤੋ, ਇੱਕ ਦਿਨ ਜਦੋਂ ਸੰਖ ਚੁਗਣ ਜਾਂਦੇ ਆ ਨਾ, ਤੇ ਇੱਕ ਦੋਸਤ ਨੂੰ ਉਹਨਾਂ ਵਿੱਚੋਂ ਇੱਕ ਨੂੰ ਵੱਡਾ ਸੰਖ ਮਿਲ ਜਾਂਦਾ, ਕਾਫੀ ਵੱਡਾ ਸੰਖ। ਉਹ ਵੇਖ ਕੇ ਤੇ ਉਹ ਕਹਿੰਦਾ ਯਾਰ, ਦੋ ਨਾਲ ਦੇ ਨੂੰ ਕਹਿੰਦਾ ਵੀ ਆ ਮੈਨੂੰ ਤਾਂ ਐਡਾ ਵੱਡਾ ਸੰਖ ਮਿਲ ਗਿਆ, ਕਾਫੀ ਪੈਸੇ ਮਿਲ ਜਾਣਗੇ ਇਹਦੇ। ਦੂਜਾ ਦੋਸਤ ਕਹਿੰਦਾ ਯਾਰ ਇਹ, ਉਹ ਸੜ ਜਾਂਦਾ, ਉਹ ਕਹਿੰਦਾ ਯਾਰ ਇਹਨੂੰ ਸੰਖ ਮਿਲਿਆ, ਮੈਨੂੰ ਕਿਉਂ ਨਹੀਂ ਮਿਲਿਆ? ਕਿੱਥੇ ਤਾਂ ਦੋਨਾਂ ਦਾ ਮੂਡ ਫਰੈਸ਼ ਸੀ ਬਿਲਕੁਲ, ਪਰ ਹੁਣ ਦੂਜਾ ਦੋਸਤ ਟੈਨਸ਼ਨ ਵਿੱਚ ਆ ਗਿਆ ਵੀ ਇਹਨੂੰ ਸੰਖ ਕਿਵੇਂ ਮਿਲ ਗਿਆ, ਇਹਨੂੰ ਨਹੀਂ ਮਿਲਣਾ ਚਾਹੀਦਾ ਸੀ, ਇਹ ਸੰਖ ਮੈਨੂੰ ਮਿਲਣਾ ਚਾਹੀਦਾ ਸੀ। ਚੰਗੀ ਭਲੀ ਮਨ ਦੀ ਸ਼ਾਂਤੀ ਖਤਮ ਹੋ ਗਈ। ਤਾਂ ਫਿਰ ਹੋਇਆ ਕੀ, ਸਾਰਾ ਦਿਨ ਹੋਰ ਸੰਖ ਭਾਲਦੇ ਰਹੇ ਤੇ ਜਿਹੜਾ ਮੰਨ ਲਓ ਜਿਹਨੂੰ ਤਾਂ ਵੱਡਾ ਸੰਖ ਮਿਲਿਆ ਸੀ, ਉਹਨੇ ਹੋਰ ਵੀ ਛੋਟੇ ਛੋਟੇ ਜਿੰਨੇ ਵੀ ਉਹਨੂੰ ਸੰਖ ਮਿਲੇ ਸਾਰੇ ਜਮ੍ਹਾਂ ਕਰਨੇ ਸ਼ੁਰੂ ਕਰ ਦਿੱਤੇ। ਉਹਨੇ ਉਹਨਾਂ ਸੰਖਾਂ ਨੂੰ ਭਾਲਣਾ, ਹੋਰ ਨਿੱਕੇ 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 ਜੋ ਵੀ ਉਹਨੂੰ ਸੰਖ ਮਿਲਦੇ, ਸਾਰੇ ਸੰਖਾਂ ਨੂੰ ਉਹ ਇਕੱਠੇ ਕਰਕੇ ਆਪਦੇ ਝੋਲੇ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ। ਪਰ ਜਿਹੜੇ ਨੂੰ ਸੰਖ ਨਹੀਂ ਮਿਲਿਆ ਸੀ ਨਾ, ਦੂਜਾ ਦੋਸਤ ਜਿਹਨੂੰ ਕੋਈ ਵੀ ਸੰਖ ਨਹੀਂ ਮਿਲਿਆ ਸੀ, ਉਹਨੇ ਪਤਾ ਕੀ ਉਹਦੇ ਦਿਮਾਗ 'ਚ ਬਹਿ ਗਈ, ਹੁਣ ਨਾ ਮੈਂ ਵੱਡਾ ਸੰਖ ਹੀ ਲੈ ਕੇ ਆਉਣਾ, ਛੋਟਾ ਸੰਖ ਨਹੀਂ ਹੁਣ ਮੈਨੂੰ ਚਾਹੀਦਾ, ਹੁਣ ਮੈਨੂੰ ਵੱਡਾ ਸੰਖ ਹੀ ਚਾਹੀਦਾ, ਭਾਲਣਾ ਤਾਂ ਮੈਂ ਵੱਡਾ ਸੰਖ ਹੀ। ਹੁਣ ਉਹਦੇ ਦਿਮਾਗ 'ਤੇ ਇੱਕ ਰੀਲ ਚੜ੍ਹ ਗਈ, ਵੱਡਾ ਸੰਖ, ਵੱਡਾ ਸੰਖ। ਤਾਂ ਸਾਰਾ ਦਿਨ ਸਮੁੰਦਰ ਦੇ ਵਿੱਚੋਂ ਪੂਰਾ ਛਾਣ ਮਾਰਦਾ, ਪਰ ਉਹਨੂੰ ਵੱਡਾ ਸੰਖ ਨਹੀਂ ਮਿਲਦਾ। ਉਹਨੂੰ ਛੋਟੇ ਛੋਟੇ ਵਾਧੂ ਸੰਖ ਲੱਭਦੇ ਆ, ਬਹੁਤ ਸਾਰੇ ਛੋਟੇ ਛੋਟੇ ਸੰਖ ਲੱਭਦੇ ਆ। ਉਹ ਉਹਨਾਂ ਨੂੰ ਸਮੁੰਦਰ ਦੇ ਵਿੱਚ ਸਿੱਟਣਾ ਸ਼ੁਰੂ ਕਰ ਦਿੰਦਾ। ਜੋ ਵੀ ਸੰਖ ਉਹਨੂੰ ਸਿੱਟ ਮਿਲਦਾ, ਉਹ ਸਮੁੰਦਰ ਦੇ ਵਿੱਚ ਸਿੱਟ ਦਿੰਦਾ ਕਿ ਮੈਂ ਇਹ ਨਹੀਂ ਲੈਣਾ, ਮੈਨੂੰ ਤਾਂ ਵੱਡਾ ਸੰਖ ਚਾਹੀਦਾ, ਮੈਨੂੰ ਛੋਟਿਆਂ ਨਾਲ ਨਹੀਂ ਚਾਹੀਦਾ। ਇੱਕ ਵੀ ਸ਼ਾਮ ਤੱਕ ਉਹ ਇੱਕ ਵੀ ਸ਼ੰਖ ਆਪਦੇ ਝੋਲੇ ਵਿੱਚ ਜਮ੍ਹਾਂ ਨਹੀਂ ਕਰਦਾ, ਵੱਡਾ ਹੀ ਭਾਲਦਾ ਰਹਿੰਦਾ। ਤੇ ਜਿਹੜਾ ਦੂਜਾ ਦੋਸਤ ਹੁੰਦਾ, ਉਹ ਵੱਡਾ ਤਾਂ ਜਿਹੜਾ ਉਹਨੂੰ ਮਿਲਿਆ ਹੁੰਦਾ ਮਿਲਿਆ ਹੀ ਹੁੰਦਾ, ਪਰ ਉਹ ਛੋਟੇ ਛੋਟੇ ਬਹੁਤ ਸਾਰੇ ਸੰਖ ਜਮ੍ਹਾਂ ਕਰ ਲੈਂਦਾ। ਲਾਸਟ ਨੂੰ ਜੋ ਰਾਤ ਹੋ ਜਾਂਦੀ ਆ ਤੇ ਦੂਜੇ ਦਿਨ ਘਰੇ ਚਲੇ ਜਾਂਦੇ ਆ, ਤੇ ਦੂਜੇ ਦਿਨ ਜਦੋਂ ਸੰਖ ਬਾਜ਼ਾਰ ਵਿੱਚ ਵੇਚਣ ਜਾਂਦੇ ਆ ਨਾ, ਤਾਂ ਵੇਚਦੇ ਆ, ਤਾਂ ਉਹਦਾ ਵੱਡਾ ਸੰਖ ਹੁੰਦਾ ਨਾ ਜਿਹੜਾ, ਉਹਦਾ ਉਹਨੂੰ ਦੋ ਹਜ਼ਾਰ ਰੁਪਈਆ ਮਿਲਦਾ। ਪਰ ਇਹ ਵੇਖ ਕੇ ਉਹ ਹੈਰਾਨ ਹੋ ਜਾਂਦਾ, ਜਿਹੜੇ ਉਹਨੇ ਛੋਟੇ ਛੋਟੇ ਸੰਖ ਚੁਗੇ ਹੁੰਦੇ ਨਾ, ਉਹਨਾਂ ਦਾ ਉਹਨੂੰ ਪੰਜ ਹਜ਼ਾਰ ਰੁਪਈਆ ਮਿਲਦਾ। ਫਿਰ ਉਹਨੂੰ ਸਮਝ ਵਿੱਚ ਆਉਂਦੀ ਆ, ਉਹ ਦੋਸਤ ਜਿਹੜੇ ਨੂੰ ਕੋਈ ਵੀ ਸੰਖ ਨਹੀਂ ਮਿਲਿਆ ਹੁੰਦਾ, ਉਹਨੂੰ ਸਮਝ ਚ ਆਉਂਦੀ ਆ ਕਿ ਮੈਂ ਤਾਂ ਵੱਡੇ ਮਗਰ ਲੱਗਿਆ ਫਿਰਿਆ, ਜਦੋਂ ਕਿ ਜੋ ਮੈਂ ਛੋਟੇ ਛੋਟੇ ਮੈਂ ਵੀ ਚੁਗਦਾ ਤਾਂ ਮੈਂ ਵੀ ਪੰਜ ਹਜ਼ਾਰ ਰੁਪਏ ਦੇ ਸੰਖ ਇਕੱਠੇ ਕਰ ਸਕਦਾ ਸੀ, ਪਰ ਮੈਂ ਤਾਂ ਵੱਡੇ ਮਗਰ ਹੀ ਲੱਗਿਆ ਰਿਹਾ ਵੀ ਵੱਡਾ ਸੰਖ ਚਾਹੀਦਾ, ਵੱਡਾ ਸੰਖ ਚਾਹੀਦਾ। ਦੋਸਤੋ, ਉਸੇ ਤਰ੍ਹਾਂ ਜ਼ਿੰਦਗੀ ਵਿੱਚ ਖੁਸ਼ੀਆਂ ਤਾਂ ਬਹੁਤ ਆ, ਆਪਣੇ ਨਿੱਕੀਆਂ ਨਿੱਕੀਆਂ ਖੁਸ਼ੀਆਂ ਬਹੁਤ ਆਉਂਦੀਆਂ, ਪਰ ਆਪਾਂ ਕੀ ਕਰਦੇ ਹਾਂ? ਨਹੀਂ, ਵੱਡੀ ਖੁਸ਼ੀ ਦੇ ਮਗਰ ਲੱਗਦੇ ਹਾਂ, ਛੋਟੀ ਖੁਸ਼ੀ ਨੂੰ ਆਪਾਂ ਛੱਡ ਦਿੰਦੇ ਹਾਂ, ਛੋਟੀ ਖੁਸ਼ੀ ਨੂੰ ਇਗਨੋਰ ਕਰ ਦਿੰਦੇ ਹਾਂ। ਦੋਸਤੋ, ਵੀਡੀਓ ਨੂੰ ਨਾ ਹੁਣ ਬੰਦ ਨਾ ਕਰੋ ਜੋ, ਮੇਰੀ ਗੱਲ ਪੂਰੀ ਸੁਣ ਕੇ ਜਾਓ ਜੋ। ਦੋਸਤੋ, ਗੱਲ ਇਹ ਆ, ਜ਼ਿੰਦਗੀ ਬਹੁਤ ਛੋਟੀ ਹੈ, ਪਤਾ ਨਹੀਂ ਜ਼ਿੰਦਗੀ ਨੇ ਕਦੋਂ ਤੇ ਕਿੱਥੇ ਖਤਮ ਹੋ ਜਾਣਾ। ਹੋ ਸਕਦਾ ਅੱਜ ਹੀ ਆਪਾਂ ਘਰੋਂ ਨਿਕਲੇ ਆ, ਪਤਾ ਨਹੀਂ ਘਰੇ ਵਾਪਸ ਜਾਣਾ ਜਾਂ ਨਹੀਂ ਜਾਣਾ। ਫਿਰ ਕਿਉਂ ਦੋਸਤੋ ਕਿਹੜੀ ਚੀਜ਼ ਦੇ ਮਗਰ ਲੱਗੇ ਹੋਏ ਆ, ਕਿਹੜੀਆਂ ਖੁਸ਼ੀਆਂ ਭਾਲਣ ਤੇ ਲੱਗੇ ਹੋਏ ਆ? ਘਰ ਵਿੱਚ ਮਾਂ ਬਾਪ ਆ, ਬੱਚੇ ਆ, ਘਰ ਵਾਲੀ ਆ, ਕੋਈ ਵੀ ਆ, ਜੋ ਵੀ ਪਰਿਵਾਰ ਦਾ ਮੈਂਬਰ, ਉਹਨੂੰ ਰਲ ਕੇ ਖੁਸ਼ੀਆਂ ਮਨਾਓ ਯਾਰ। ਹਰ ਇੱਕ ਬੱਚੇ ਦਾ ਜਨਮ ਦਿਨ ਮਨਾਓ, ਖੁਸ਼ੀਆਂ ਦੇ ਵਿੱਚ ਭੰਗੜੇ ਪਾਓ। ਖੁਸ਼ੀਆਂ ਹੀ ਤਾਂ ਚਾਹੀਦੀਆਂ। ਵੱਡੀ ਖੁਸ਼ੀ ਲੈ ਕੇ ਜਾਣਾ ਕਿੱਥੇ ਆ? ਉਹ ਖੁਸ਼ੀ ਲੈ ਕੇ ਕਿੱਥੇ ਜਾਣਾ? ਜੇ ਉਹ ਵੱਡੀ ਖੁਸ਼ੀ ਤੈਨੂੰ ਮਿਲ ਵੀ ਜਾਊ, ਉਹਦੇ ਨਾਲ ਕੀ ਹੋਊ? ਖੁਸ਼ੀ ਮਨਾਉਣੀ ਆ ਨਾ, ਦਿਲ ਨੂੰ ਦਿਮਾਗ ਵਿੱਚ ਸ਼ਾਂਤੀ ਚਾਹੀਦੀ ਹੈ ਨਾ। ਤਾਂ ਫਿਰ ਦੋਸਤੋ, ਉਹਨਾਂ ਚੀਜ਼ਾਂ ਦੇ ਉਹਨਾਂ ਚੱਕਰਾਂ ਤੋਂ ਛੱਡ ਦਿਓ। ਆਪਦੇ ਹਰ ਇੱਕ ਪਰਿਵਾਰ ਦੇ ਮੈਂਬਰ ਦਾ ਜਨਮ ਦਿਨ ਮਨਾਓ, ਖੁਸ਼ੀਆਂ ਵਿੱਚ ਭੰਗੜੇ ਪਾਓ ਤੇ ਜੋ ਬੀਤ ਗਿਆ ਉਹਨੂੰ ਭੁੱਲ ਜਾਓ। ਉਸੇ ਨੂੰ ਫੜ ਕੇ ਬੈਠੇ ਰਵਾਂਗੇ ਹੁਣ ਆਪਾਂ। ਜੇਕਰ ਦੋਸਤੋ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਆ ਤਾਂ ਫਿਰ ਇੱਕ ਪਿਆਰਾ ਜਿਹਾ ਲਾਈਕ ਕਰ ਦਿਓ। ਜਿਹਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰੋ। ਧੰਨਵਾਦ, thank you.